ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਤੋਂ ਆ ਤੇ ਪਿੰਡ ਮੇਰਾ ਨੰਗਲ, ਕੋਟਕਪੂਰਾ ਸਾਨੂੰ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਢੁੱਡੀ, ਚਮੇਲੀ, ਕੋਟ ਸੁਖੀਆ, ਨੱਥੇ ਵਾਲਾ, ਸਿਰਸੜੀ, ਇਹ ਆਲੇ ਦੁਆਲੇ ਦੇ ਸਾਰੇ ਪਿੰਡ ਤੁਹਾਨੂੰ ਗਿਣਾਤੇ। ਕੋਟਕਪੂਰੇ ਤੋਂ ਆਉਣਾ ਹੋਵੇ ਤਾਂ ਵੀ ਦਸ ਕਿਲੋਮੀਟਰ ਪਊਗਾ ਤੇ ਫਰੀਦਕੋਟ ਵੱਲੋਂ ਜੇ ਕੋਈ ਭਰਾ ਆਉਂਦਾ ਤਾਂ ਵੀ ਦਸ ਕਿਲੋਮੀਟਰ ਪਿੰਡ ਹੈ। ਬਾਘਾ ਪੁਰਾਣਾ ਅਠੱਤੀ ਲਗਭਗ ਤੇ ਮੁੱਦਕੀ ਸੋਲਾਂ ਕਿਲੋਮੀਟਰ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਖੇਤੀਬਾੜੀ ਦਾ ਇਹਨਾਂ ਦਾ ਕੰਮ ਤੇ ਘਰੇ ਦੁੱਧ ਤੇ ਲਾਏ ਹੋਏ ਪਸ਼ੂ, ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਝੋਟੀ ਵਿਕਾਊ ਕੀਤੀ ਹੈ। ਮੈਂ ਇਹ ਝੋਟੀ ਨੂੰ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਵੀ ਦੇਖ ਕੇ ਗਿਆ ਤੇ ਅੱਜ ਇਹਨੂੰ ਤਿਆਰੀ 'ਚ ਵੀ ਦੇਖ ਰਹੇ ਹਾਂ, ਹਾਲਾਂਕਿ ਅਜੇ ਇਹਦਾ ਇਹ ਦਿਨ ਬਾਕੀ ਹੈ, ਇਹਦਾ ਟਾਈਮ ਬਾਕੀ ਹੈ। ਬਿਨਾਂ ਸ਼ੱਕ ਇੱਕ ਸੋਹਣੇ ਸਿੰਗਾਂ ਦੀ ਤੇ ਸੋਹਣੇ ਢਾਂਚੇ ਦੀ ਝੋਟੀ, ਤੇ ਜਿਹੜੀ ਹੋਰ ਮੈਨੂੰ ਇਹਦੀ ਖੂਬੀ ਲੱਗੀ ਉਹ ਇਹਦਾ ਸੁਭਾਅ ਹੈ। ਦੋਸਤੋ, ਹੁਣ ਵੀ ਤੁਸੀਂ ਦੇਖੋਗੇ ਇਹ ਜੁਗਾਲੀ ਆਪਣੀ ਕਰ ਰਹੀ ਹੈ। ਸੋ ਵੀਡੀਓ ਦੇ ਵਿੱਚ ਇਹਦੀ ਡਿਟੇਲ ਪੁੱਛਾਂਗੇ, ਐਂਡ ਤੱਕ ਵੀਡੀਓ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਇਹਦੀ ਇਨਫੋਰਮੇਸ਼ਨ ਬਾਈ ਤੋਂ ਲੈਂਦੇ ਆ ਤੇ ਫਿਰ ਇਹ ਤੁਹਾਨੂੰ ਤੋਰ ਕੇ ਵੀ ਝੋਟੀ ਜਿਹੜੀ ਉਹ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦੀ ਬਾਈ।
ਨਰਾਇਣ ਸਿੰਘ ਨੰਗਲੀ।
ਨਰਾਇਣ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਆ।
ਹਾਂਜੀ ਹਾਂਜੀ।
ਇਹ ਪਹਿਲਣ ਹੈ?
ਹਾਂਜੀ, ਪਹਿਲਣ।
ਦੰਦੋਂ ਕਿਵੇਂ ਆ ਬਾਈ ਇਹ?
ਦੋਣੀ ਹੈ ਜੀ।
ਦੋ ਦੰਦ ਹੈ?
ਹਾਂਜੀ ਹਾਂਜੀ।
ਦੋਸਤੋ, ਇਹ ਦੋ ਦੰਦ ਆ। ਵੈਸੇ ਦੰਦ ਹਾਂ, ਤਿੰਨਾਂ ਸਾਲਾਂ ਤੋਂ ਪਹਿਲਾਂ ਪਹਿਲਾਂ ਨੇ ਸੂ ਪੈਣਾ।
ਤਿੰਨਾਂ ਸਾਲਾਂ ਸੂ ਪੈਣੀ ਹੈ ਜੀ।
ਦੰਦ ਤੁਸੀਂ ਆ ਕੇ ਦੇਖ ਲਿਓ, ਜਿੰਨਾ ਅਸੀਂ ਅੰਦਾਜ਼ਾ ਲਾਇਆ ਤਾਂ ਇਹ ਦੋ ਦੰਦ ਹੈ, ਕਿਉਂਕਿ ਬਾਈ ਨਰਾਇਣ ਸਾਡੇ ਪਿੰਡੋਂ ਹੀ ਹੈ ਤੇ ਅਸੀਂ ਦੋਨੇ ਹੀ ਓਪਰੇ ਆ ਝੋਟੀ ਵਾਸਤੇ। ਮਤਲਬ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਉਹ ਬਾਈ ਜੀ ਹੋਰੀ ਨਹੀਂ ਸਾਹਮਣੇ ਆ ਰਹੇ ਆਪਣੇ। ਨਰਾਇਣ ਬਾਈ, ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਇਹ ਵੀਹ ਤਰੀਕ ਨੂੰ ਦਿਨ ਪੂਰੇ ਸਹੀ ਜੋ ਟੀਕਾ ਭਰਾਇਆ।
ਠੀਕ ਹੈ। ਰੇਟ ਤੇ ਤਾਂ ਫੋਨ ਤੇ ਹੀ ਰੱਖਣਾ?
ਹਾਂ, ਫੋਨ ਤੇ।
ਠੀਕ ਹੈ, ਤੋਰ ਕੇ ਬਾਈ ਇਹਨੂੰ।
ਹਾਂਜੀ ਹਾਂਜੀ।
ਦੋਸਤੋ, ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ
ਵੀ ਟੀਕਾ ਭਰੇ ਮੁਤਾਬਕ।
ਠੀਕ ਹੈ, ਓਕੇ। ਕੁਛ ਦਿਨ ਉੱਤੇ ਵੀ ਪਸ਼ੂ ਲੈ ਸਕਦਾ। ਨਾ ਤਾਂ ਅਗਲੀਆਂ ਲੱਤਾਂ 'ਚ ਤੁਹਾਨੂੰ ਕੋਈ ਬਾਹੂ ਜਾਂ ਨਜ਼ਰ ਆਉਣਾ, ਗਰਦਨ ਲੰਬੀ ਹੈ, ਸਿੰਗ ਕੁੰਡਾ ਦੀਂਦਾ ਇੱਥੋਂ, ਪੂਛ ਇਹਦੀ ਬਿਲਕੁਲ ਪਤਲੀ ਹੈ ਮੁੱਢ ਦੇ ਵਿੱਚੋਂ, ਹਜੇ ਕੋਈ ਬਹੁਤੀ ਭਲੂਣ ਨਹੀਂ ਗੀ, ਪਹਿਲਣ ਝੋਟੀ ਹੈ, ਹਜੇ ਭਲੂਣ ਹੋਰ ਚੱਕੂਗੀ। ਰੇਟ ਇਹਦਾ ਫੋਨ ਤੇ ਰਹਿਣਾ, ਉੱਤੋਂ ਪੁੜਿਆਂ ਦੀ ਸ਼ੇਪ ਸੋਹਣੀ ਹੈ। ਨਰਾਇਣ ਸਿੱਧੀ ਜਾਣ ਦੇ ਬਾਈ। ਹਵਾਨਾ ਦੋਸਤੋ ਬਹੁਤ ਸੋਹਣਾ ਬਣਾਉਣਾ ਝੋਟੀ ਨੇ, ਥਣ ਨਰੋਆ ਮੋਟਾ ਰੱਖੂਗੀ। ਰੇਟ ਇਹਦਾ ਫੋਨ ਤੇ ਹੀ ਰਹਿਣਾ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਵੇ ਤਾਂ ਕਾਲ ਕਰਕੇ ਪਤਾ ਕਰ ਲਿਓ। ਮੁੱਢ ਚੋਂ ਪੂਛ ਕਿੰਨੀ ਕੁ ਬਰੀਕ ਆ ਅੰਦਾਜ਼ਾ ਲਾਓ ਤੁਸੀਂ। ਸੋਹਣੇ ਢਾਂਚੇ ਦੀ ਸੋਹਣੀ ਝੋਟੀ ਦੋਸਤੋ, ਪਹਿਲਾ ਸੂਆ ਸੂੰਦੀ ਹੈ। ਚੰਗੀ ਲੱਗੇ ਤਾਂ ਕਾਲ ਕਰ ਲਿਓ। ਮੈਂ ਫੇਰ ਬੇਨਤੀ ਕਰਦਾ ਭਾਵੇਂ ਮੈਂ ਆਪਦੇ ਪਿੰਡੋਂ ਵੀਡੀਓ ਬਣਾਉਣਾ ਜਾਂ ਕਿਤੋਂ ਵੀ, ਮੈਂ ਹਮੇਸ਼ਾ ਕਹਿੰਦਾ ਵੀ ਆ ਕੇ ਤਸੱਲੀ ਕਰੋ ਤੇ ਆਪਦੀ ਸਮਝ ਨਾਲ ਖਰੀਦੋ। ਸੋ ਬਿਨਾਂ ਸ਼ੱਕ ਸੀਲ ਸ਼ਰੀਫ ਤੇ ਸੋਹਣੀ ਝੋਟੀ ਇਸ ਵੀਡੀਓ 'ਚ ਦਿਖਾਈ ਹੈ ਤੇ ਆਸ ਆ ਤੁਹਾਨੂੰ ਪਸੰਦ ਵੀ ਆਊਗੀ। ਨੰਬਰ ਸਕਰੀਨ ਉੱਤੇ ਹੈ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ। ਧੰਨਵਾਦ।